ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੀ ਤਿੰਨ ਸੌ ਪੰਜਾਹਵੀਂ ਵਰ੍ਹੇ ਦੀ ਸ਼ਤਾਬਦੀ ਨੂੰ ਸਮਰਪਿਤ ਸਲਾਈਡ। ਅੱਜ ਦੇ ਵਿਖਿਆਨ ਦਾ ਸਿਰਲੇਖ ਹੈ ਔਰੰਗਜ਼ੇਬ ਦੇ ਜ਼ੁਲਮ। ਇਸ ਵਿਖਿਆਨ ਨਾਲ ਸੰਬੰਧਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। ਸ਼ਹਾਦਤ ਦੇ ਤਿੰਨ ਸੌ ਪੰਜਾਹ ਸਾਲ, ਸ੍ਰੀ ਗੁਰੂ ਤੇਗ ਬਹਾਦਰ ਜੀ। ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਪ੍ਰਸ਼ਨ ਨੰਬਰ ਇੱਕ, ਦਿੱਲੀ ਦੇ ਤਖਤ ਤੇ ਬੈਠਣ ਉਪਰੰਤ ਕੌਣ ਨਿਰਦਈ ਬਣ ਗਿਆ ਸੀ? ਦਿੱਲੀ ਦੇ ਤਖਤ ਤੇ ਬੈਠਣ ਉਪਰੰਤ ਔਰੰਗਜ਼ੇਬ ਨਿਰਦਈ ਬਣ ਗਿਆ ਸੀ। ਪ੍ਰਸ਼ਨ ਨੰਬਰ ਦੋ, ਔਰੰਗਜ਼ੇਬ ਆਪਣੀ ਸੋਚ ਅਨੁਸਾਰ ਕਿਸ ਤਰ੍ਹਾਂ ਦਾ ਰਾਜ ਸਥਾਪਿਤ ਕਰਨਾ ਚਾਹੁੰਦਾ ਸੀ? ਔਰੰਗਜ਼ੇਬ ਆਪਣੀ ਸੋਚ ਮੁਤਾਬਕ ਇੱਕ ਰਾਜ ਇੱਕ ਧਰਮ ਵਰਗਾ ਰਾਜ ਸਥਾਪਿਤ ਕਰਨਾ ਚਾਹੁੰਦਾ ਸੀ। ਪ੍ਰਸ਼ਨ ਨੰਬਰ ਤਿੰਨ, ਇੱਕ ਰਾਜ ਇੱਕ ਧਰਮ ਅਨੁਸਾਰ ਕਿਸ ਧਰਮ ਦੇ ਅਨੁਯਾਈ ਬਣਾਉਣਾ ਚਾਹੁੰਦਾ ਸੀ? ਇਸ ਦਾ ਜਵਾਬ ਹੈ ਜੀ ਇਸਲਾਮ ਧਰਮ ਦੇ। ਚੌਥਾ ਪ੍ਰਸ਼ਨ ਹੈ, ਔਰੰਗਜ਼ੇਬ ਦੇ ਰਾਜ ਵੇਲੇ ਵਪਾਰ ਕਿਸ ਦੇ ਹੱਥਾਂ ਵਿੱਚ ਸੀ? ਔਰੰਗਜ਼ੇਬ ਦੇ ਰਾਜ ਵੇਲੇ ਵਪਾਰ ਹਿੰਦੂਆਂ ਦੇ ਹੱਥਾਂ ਵਿੱਚ ਸੀ। ਪੰਜਵਾਂ ਪ੍ਰਸ਼ਨ ਹੈ, ਔਰੰਗਜ਼ੇਬ ਦੀ ਟੈਕਸ ਨੀਤੀ ਕੀ ਸੀ? ਔਰੰਗਜ਼ੇਬ ਦੀ ਟੈਕਸ ਨੀਤੀ ਸੀ ਹਿੰਦੂਆਂ ਦੇ ਟੈਕਸ ਦੁੱਗਣੇ ਅਤੇ ਮੁਸਲਮਾਨਾਂ ਦੇ ਟੈਕਸ ਖਤਮ ਕਰ ਦਿੱਤੇ ਗਏ। ਛੇਵਾਂ ਪ੍ਰਸ਼ਨ ਹੈ ਜੀ, ਔਰੰਗਜ਼ੇਬ ਦੇ ਹੁਕਮ ਅਨੁਸਾਰ ਮੰਦਰ ਗੁਰਦੁਆਰੇ ਢਾਹ ਕੇ ਕੀ ਤਿਆਰ ਕੀਤਾ ਜਾ ਰਿਹਾ ਸੀ? ਇਸ ਦਾ ਜਵਾਬ ਹੈ ਜੀ ਮਸਜਿਦਾਂ। ਸੱਤਵਾਂ ਪ੍ਰਸ਼ਨ ਹੈ ਬੇਟਾ, ਗੁਰੂ ਤੇਗ ਬਹਾਦਰ ਜੀ ਦੀ ਦੂਸਰੀ ਪ੍ਰਚਾਰ ਯਾਤਰਾ ਕਿਸ ਇਲਾਕੇ ਵਿੱਚ ਸੀ? ਇਸ ਦਾ ਜਵਾਬ ਹੈ ਬੇਟਾ ਮਾਲਵਾ ਇਲਾਕਾ। ਅੱਠਵਾਂ ਪ੍ਰਸ਼ਨ ਹੈ ਜੀ, ਗੁਰੂ ਤੇਗ ਬਹਾਦਰ ਜੀ ਦੀ ਦੂਸਰੀ ਪ੍ਰਚਾਰ ਯਾਤਰਾ ਕਦੋਂ ਸ਼ੁਰੂ ਹੋਈ? ਗੁਰੂ ਤੇਗ ਬਹਾਦਰ ਜੀ ਦੀ ਦੂਸਰੀ ਪ੍ਰਚਾਰ ਯਾਤਰਾ ਸੋਲਾਂ ਸੌ ਤਿਹੱਤਰ ਈਸਵੀ ਨੂੰ ਸ਼ੁਰੂ ਹੋਈ। ਨੌਵਾਂ ਪ੍ਰਸ਼ਨ ਹੈ ਬੇਟਾ, ਔਰੰਗਜ਼ੇਬ ਦੇ ਜ਼ੁਲਮ ਤੋਂ ਤੰਗ ਹੋ ਕੇ ਸੰਗਤ ਕਿਸ ਦੀ ਸ਼ਰਨ ਵਿੱਚ ਆਉਣ ਲੱਗੀ? ਔਰੰਗਜ਼ੇਬ ਦੇ ਜ਼ੁਲਮ ਤੋਂ ਤੰਗ ਹੋ ਕੇ ਸੰਗਤ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਰਨ ਵਿੱਚ ਆਉਣ ਲੱਗੀ। ਦਸਵਾਂ ਤੇ ਆਖਰੀ ਪ੍ਰਸ਼ਨ ਹੈ ਪੁੱਤਰ ਜੀ, ਹਿੰਦੂ ਸਿੱਖ ਗੁਰੂ ਜੀ ਨੂੰ ਕੀ ਕਹਿ ਕੇ ਮੁਖਾਤਿਬ ਹੁੰਦੇ? ਪਿਆਰੇ ਬੱਚਿਓ, ਹਿੰਦੂ ਸਿੱਖ ਗੁਰੂ ਜੀ ਨੂੰ ਸੱਚਾ ਪਾਤਸ਼ਾਹ ਕਹਿ ਕੇ ਮੁਖਾਤਿਬ ਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।